Punjab ਦੇ ਵਿੱਚ ਅੱਜ ਚੋਣਾਂ ਦਾ ਦੌਰ ਹੈ, ਤਾਂ ਅੱਜ ਸਵੇਰ 7 ਵਜੇ ਤੋਂ ਚੋਣਾਂ ਦਾ ਦੌਰ ਸਟਾਰਟ ਹੋ ਚੁੱਕਿਆ। ਮਤਦਾਨ ਨੇ ਜਿਹੜੇ ਉਹ ਆਪਣਾ ਮਤਦਾਨ ਕਰਨ ਪਹੁੰਚ ਚੁੱਕੇ ਨੇ, ਮਤਦਾਤਾ ਆਪਣੀਆਂ ਵੋਟਾਂ ਪਾਉਣ ਪਹੁੰਚ ਚੁੱਕੇ ਨੇ। ਸਵੇਰੇ 7 ਵਜੇ ਤੋਂ ਪੋਲਿੰਗ ਸਟਾਰਟ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਅੱਜ ਐਮਸੀ ਚੋਣਾਂ ਨੇ, ਪਟਿਆਲੇ ਦੇ ਵਿੱਚ, ਜਲੰਧਰ ਦੇ ਵਿੱਚ ਨੇ, ਲੁਧਿਆਣੇ ਦੇ ਵਿੱਚ, ਫਗਵਾੜਾ, ਅੰਮ੍ਰਿਤਸਰ, ਇਹਨਾਂ ਦੇ ਵਿੱਚ ਜਿਹੜੀਆਂ ਐਮਸੀ ਚੋਣਾਂ ਨੇ ਤੇ ਹੋਰ ਜਗ੍ਹਾ ਵੀ ਜਿਹੜੀਆਂ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ। ਤਾਂ ਹੁਣ ਜਿਹੜਾ ਚੋਣ ਅਖਾੜਾ ਹੈ ਉਹ ਭਖ ਚੁੱਕਿਆ, ਤਾਂ ਲਗਾਤਾਰ ਜਿਹੜੇ ਮਤਦਾਤਾ ਨੇ ਉਹ ਆਪਣਾ ਵਾਰੀ ਦਾ ਇੰਤਜ਼ਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਅੱਜ ਸੰਘਣੀ ਧੁੰਦ ਵੀ ਆ, ਪਰ ਧੁੰਦ ਦੇ ਕਾਰਨ ਵੀ ਜਿਹੜੀਆਂ 7 ਵਜੇ ਤੋਂ ਲਗਾਤਾਰ ਜਿਹੜੇ ਲੋਕ ਨੇ ਉਹ ਆਪਣੀ ਵੋਟ ਦਾ ਅਧਿਕਾਰ ਦਾ ਜਿਹੜਾ ਇਸਤੇਮਾਲ ਕਰਨ ਪਹੁੰਚ ਰਹੇ ਨੇ। ਲਗਾਤਾਰ ਜਿਹੜਾ ਲੋਕਾਂ ਦੇ ਵਿੱਚ ਇਹਨਾਂ ਵੋਟਾਂ ਨੂੰ ਲੈ ਕੇ ਕਾਫੀ ਜ਼ਿਆਦਾ ਉਤਸ਼ਾਹ ਦਿਖ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਜਿਹੜਾ ਨਾਮਜ਼ਦਗੀ ਪੇਪਰਾਂ ਨੂੰ ਲੈ ਕੇ ਕਾਫੀ ਹੰਗਾਮਾ ਵੀ ਹੋਇਆ ਸੀ, ਪਰ ਅੱਜ 21 ਦਸੰਬਰ ਨੂੰ ਵੋਟਾਂ ਦਾ ਦੌਰ ਹੈ, ਵੋਟਾਂ ਪੈਣੀਆਂ ਸ਼ੁਰੂ ਹੋ ਚੁੱਕੀਆਂ। ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਿਹਾ ਕਿ ਕਿਸ ਤਰ੍ਹਾਂ ਜਿਹੜੇ ਲੋਕ ਨੇ ਉਹ ਆਪਣੀ ਵੋਟ ਪਾਉਣ ਦਾ ਜਿਹੜਾ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਉਹਨਾਂ ਦੀ ਵਾਰੀ ਆਊਗੀ, ਕਦੋਂ ਉਹ ਆਪਣੇ ਮਨਪਸੰਦ ਨੇਤਾ ਨੂੰ ਵੋਟ ਪਾਉਣਗੇ ਜਿਹੜਾ ਹਰ ਵਕਤ ਉਹਨਾਂ ਦਾ ਸਾਥ ਦੇਵੇਗਾ। ਕਿਉਂਕਿ ਐਮਸੀ ਚੋਣਾਂ ਨੇ, ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਨੇ, ਤਾਂ ਐਮਸੀ ਚੁਣਨੇ ਨੇ, ਵਾਰਡਾਂ ਦੇ ਐਮਸੀ ਚੁਣਨੇ ਨੇ, ਤਾਂ ਇੱਕ ਨਗਰ ਨਿਗਮ ਦੀਆਂ ਜਿਵੇਂ ਨਗਰ ਪੰਚਾਇਤਾਂ ਦੀਆਂ ਚੋਣਾਂ ਹੁੰਦੀਆਂ ਨੇ, ਉਸੇ ਤਰ੍ਹਾਂ ਦੀਆਂ ਇਹ ਚੋਣਾਂ ਨੇ। ਜਿੱਦਾਂ ਪਿੰਡ ਦਾ ਸਰਪੰਚ ਚੁਣਿਆ ਜਾਂਦਾ, ਉਸੇ ਤਰ੍ਹਾਂ ਵਾਰਡ ਦਾ ਇੱਕ ਐਮਸੀ ਚੁਣਿਆ ਜਾਂਦਾ ਏ। ਉਹ ਚੋਣਾਂ ਹੋ ਰਹੀਆਂ ਨੇ, ਤਾਂ ਲਗਾਤਾਰ ਲੋਕ ਜ਼ਿਆਦਾ ਇੰਟਰਸਟ ਦਿਖਾਉਂਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਅੱਜ ਹੀ ਸ਼ਾਮ ਨੂੰ ਇਹਨਾਂ ਦੇ ਜਿਹੜੇ ਨਤੀਜੇ ਨੇ ਉਹ ਸਾਹਮਣੇ ਆ ਜਾਣਗੇ। ਤਾਂ ਪਹਿਲੀ ਵਾਰ ਜਿਹੜੀਆਂ ਇਹ ਚੋਣਾਂ ਨੇ ਉਹ ਈਵੀਐਮ ਮਸ਼ੀਨਾਂ ਤੇ ਹੋਣ ਜਾ ਰਹੀਆਂ ਨੇ। ਇਹ ਮਸ਼ੀਨਾਂ ਤੇ ਜਿਹੜੀ VOTING ਹੈ ਉਹ ਸ਼ੁਰੂ ਹੋ ਚੁੱਕੀ ਹੈ। ਇਹ ਮਸ਼ੀਨਾਂ ਦੇ ਰਾਹੀਂ ਜਿਹੜੀ VOTING ਹੈ ਉਹ ਹੋ ਰਹੀ ਹੈ, ਤਾਂ ਜਿਹੜੀ ਗਿਣਤੀ ਆ ਉਸ ਦੇ ਵਿੱਚ ਵੀ ਆਸਾਨੀ ਹੋਵੇਗੀ ਤੇ ਅੱਜ ਸ਼ਾਮ ਨੂੰ ਹੀ ਜਿਹੜੇ ਇਸ ਦੇ ਰਿਜ਼ਲਟ ਨੇ ਉਹ ਸਾਹਮਣੇ ਆ ਜਾਣਗੇ। ਕੌਣ ਜਿੱਤਦਾ, ਕੌਣ ਹਾਰਦਾ, ਕਿਸ ਦੇ ਹੱਕ ਦੇ ਵਿੱਚ ਲੋਕ ਫਤਵਾ ਸੁਣਾਉਂਦੇ ਨੇ, ਇਹ ਅੱਜ ਸ਼ਾਮ ਨੂੰ ਜਿਹੜਾ ਉਹ ਪਤਾ ਲੱਗ ਜੂਗਾ। ਤੁਹਾਨੂੰ ਦੱਸ ਦਈਏ ਕਿ ਵੱਡੀ ਖਬਰ ਹੈ, ਪੰਜਾਬ ਦੇ ਵਿੱਚ ਇੱਕ ਵਾਰ ਫੇਰ ਚੋਣਾਂ ਦਾ ਜਿਹੜਾ ਚੋਣ ਅਖਾੜਾ ਭਖ ਚੁੱਕਿਆ। ਅੱਜ ਚੋਣਾਂ ਦਾ ਦੌਰ ਹੈ, ਲੋਕ ਵੋਟ ਪਾਉਣ ਦੇ ਲਈ ਹੁੰਮ ਹਮਾ ਕੇ ਬੂਥਾਂ ਤੇ ਪਹੁੰਚ ਰਹੇ ਨੇ। ਕਈ ਬੂਥ ਬਣਾਏ ਗਏ ਨੇ, ਸਖਤ ਪਹਿਰੇ ਨੇ ਜਿਹੜੇ ਉਹ ਲਗਾਏ ਗਏ ਨੇ, ਸਖਤ ਸੁਰੱਖਿਆ ਰੱਖੀ ਗਈ ਹੈ, ਕਿਉਂਕਿ ਪਿਛਲੇ ਦਿਨੀ ਵੀ ਜਦੋਂ ਨਾਮਜ਼ਦਗੀ ਪੇਪਰਾਂ ਨੂੰ ਲੈ ਕੇ ਹੰਗਾਮਾ ਹੁੰਦਾ ਤਾਂ ਕੱਲ ਜਿਹੜਾ ਸੁਣਵਾਈ ਵੀ ਚੱਲੀ ਸੀ, ਉਸ ਤੇ ਪੁਲਿਸ ਨੂੰ ਕਾਰਵਾਈ ਕਰਨ ਦੇ ਲਈ ਕਿਹਾ ਗਿਆ ਸੀ। ਪਟਿਆਲੇ ਦੇ ਵਿੱਚ ਵੱਡਾ ਹੰਗਾਮਾ ਹੋਇਆ ਸੀ, ਤਾਂ ਹੁਣ ਸਖਤ ਪਹਿਰੇ ਹੇਠ ਜਿਹੜੀਆਂ ਵੋਟਾਂ ਨੇ ਉਹ ਸ਼ੁਰੂ ਹੋ ਚੁੱਕੀਆਂ ਨੇ। ਐਮਸੀ ਚੋਣਾਂ ਨੇ ਪਟਿਆਲੇ ਦੇ ਵਿੱਚ, ਜਲੰਧਰ, ਲੁਧਿਆਣਾ, ਫਗਵਾੜਾ, ਅੰਮ੍ਰਿਤਸਰ ਤੇ ਬਾਕੀ ਹੋਰ ਕਈ ਜਗ੍ਹਾ ਤੇ ਵੀ ਜਿਹੜੀਆਂ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ। ਵੱਡੀ ਖਬਰ ਹੈ, ਪੰਜਾਬ ਦੇ ਵਿੱਚ ਇੱਕ ਵਾਰ ਫੇਰ ਚੋਣ ਅਖਾੜਾ ਭਖ ਚੁੱਕਿਆ ਹੈ।